ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਪੰਜਾਬ ਦਾ ਸਿਆਸੀ ਪਾਰਾ ਗਰਮ ਹੈ। ਇੱਥੇ ਆਮ ਆਦਮੀ ਪਾਰਟੀ ਦੀ Bhagwant Mann ਸਰਕਾਰ ਹੈ। ਲੋਕ ਸਭਾ ਚੋਣਾਂ 'ਚ ਜ਼ਿਆਦਾ ਸਮਾਂ ਨਹੀਂ ਅਤੇ ਇਸ ਤੋਂ ਪਹਿਲਾਂ ਲੋਕ ਇਹ ਜਾਣਨਾ ਚਾਹੁੰਦੇ ਨੇ ਕਿ ਇਸ ਵਾਰ ਪੰਜਾਬ ਵਿੱਚ ਕਿਹੜੀ ਪਾਰਟੀ ਨੂੰ ਕਿੰਨੀਆਂ ਸੀਟਾਂ ਮਿਲ ਸਕਦੀਆਂ ਨੇ। ABP C voter ਨੇ ਇਸੇ ਸਵਾਲ ਦਾ ਜਵਾਬ ਲੱਭਣ ਲਈ ਵੋਟਰਾਂ ਦੇ ਮਨ 'ਚ ਝਾਕਣ ਦੀ ਕੋਸ਼ਿਸ਼ ਕੀਤੀ ਹੈ। ABP C voter ਨੇ ਜੋ ਸਰਵੇ ਕੀਤਾ ਹੈ, ਉਸ ਦੇ ਅੰਕੜੇ ਬੇਹੱਦ ਦਿਲਚਸਪ ਨੇ। ਸਰਵੇ 'ਚ ਬੀਜੇਪੀ ਨੂੰ ਪੰਜਾਬ 'ਚ ਕੇਵਲ ਇੱਕ ਸੀਟ ਤੇ ਜਿੱਤ ਮਿਲਦੀ ਵਿਖ ਰਹੀ ਹੈ। ਕਾਂਗਰਸ ਨੂੰ 5 ਸੀਟਾਂ, ਆਮ ਆਦਮੀ ਪਾਰਟੀ ਨੂੰ 6 ਅਤੇ Shiroman ਅਕਾਲੀ ਦਲ ਨੂੰ ਇੱਕ ਸੀਟ ਮਿਲਦੀ ਵਿਖ ਰਹੀ ਹੈ। ਜੇਕਰ ਵੋਟ ਫੀਸਦ ਦੀ ਗੱਲ ਕੀਤੀ ਜਾਵੇ ਤਾਂ ਸਰਵੇ ਮੁਤਾਬਕ ਸਭ ਤੋਂ ਜ਼ਿਆਦਾ 30% ਵੋਟ ਕਾਂਗਰਸ ਦੇ ਖਾਤੇ 'ਚ ਜਾਂਦਾ ਵਿਖ ਰਿਹਾ ਹੈ। ਆਮ ਆਦਮੀ ਪਾਰਟੀ ਨੂੰ 27% ਵੋਟ ਮਿਲਦੇ ਆਸਾਰ ਨੇ। ਇਸ ਤੋਂ ਇਲਾਵਾ ਅਕਾਲੀ ਦਲ ਨੂੰ 17 ਅਤੇ ਬੀਜੇਪੀ ਨੂੰ ਸਿਰਫ 16% ਵੋਟ ਸ਼ੇਅਰ ਮਿਲ ਸਕਦਾ ਹੈ। ਇਸ ਤੋਂ ਇਲਾਵਾ ਅਦਰ ਦੇ ਕੋਲ ਵੀ 10% ਵੋਟ ਜਾ ਸਕਦਾ ਹੈ। ਉਥੇ ਚੋਣਾਂ ਤੋਂ ਪਹਿਲਾਂ ਹਰ ਪਾਰਟੀ ਦਾ ਆਪਣਾ ਦਾਅਵਾ ਹੈ। ਜਿੱਥੇ ਸੀਐਮ ਮਾਨ 13 ਦੀਆਂ 13 ਸੀਟਾਂ ਜਿੱਤਣ ਦਾ ਦਮ ਭਰ ਰਹੇ ਨੇ, ਉਥੇ ਕਾਂਗਰਸ ਵੀ 8 ਤੋਂ ਵੱਧ ਸੀਟਾਂ ਜਿੱਤਣ ਦੇ ਦਾਅਵੇ ਕਰਦੀ ਹੈ। ਇੱਥੇ ਅਕਾਲੀ ਦਲ ਅਤੇ ਬੀਜੇਪੀ ਤੇ ਵੀ ਸਭ ਦੀ ਨਜ਼ਰ ਹੈ। ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਸ਼ਾਇਦ ਦੋਵਾਂ ਪਾਰਟੀਆਂ ਦਾ ਗੱਠਜੋੜ ਹੋ ਜਾਵੇ। ਅਕਾਲੀ ਦਲ ਨੂੰ ਵੀ ਚੰਗੇ ਪ੍ਰਦਰਸ਼ਨ ਦੀ ਉਮੀਦ ਹੈ।